ਇਤਿਹਾਸਕ ਅਤੇ ਵਿਰਾਸਤੀ ਸ਼ਹਿਰ ਨਾਬਾ ਜਿਸ ਵਿੱਚ 60 ਹਜ਼ਾਰ ਦੇ ਕਰੀਬ ਆਬਾਦੀ ਹੈ ਜਿਸ ਵਿੱਚ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਲੁੱਟਾਂ ਕਸੁੱਟਾਂ ਤੇ ਹੋਰ ਕ੍ਰਾਈਮ ਦੀਆਂ ਘਟਨਾਵਾਂ ਵਿੱਚ ਵਾਧਾ ਹੁੰਦਾ ਜਾ ਰਿਹਾ ਸੀ ਜਿਸ ਨੂੰ ਦੇਖਦਿਆਂ ਸ਼ਹਿਰ ਵਿੱਚ ਵਿਧਾਇਕ ਗੁਰਦੇਵ ਸਿੰਘ ਦੇ ਮਾਨ ਦੀ ਅਗਵਾਈ ਵਿੱਚ ਨਗਰ ਕੌਂਸਲ ਨਾਬਾ ਵੱਲੋਂ 50 ਲੱਖ ਰੁਪਏ ਦੀ ਲਾਗਤ ਨਾਲ ਐਕਟਿੰਗ ਪ੍ਰਧਾਨ ਜਸਦੀਪ ਸਿੰਘ ਖੰਨਾ ਦੀ ਮਹੰਤ ਸਦਕਾ 50 ਦੇ ਕਰੀਬ ਕੈਮਰੇ ਲਗਵਾਏ ਜਾ ਰਹੇ ਹਨ ਜਿਸ ਦਾ ਅੱਜ ਰਸਮੀ ਉਦਘਾਟਨ ਵਿਧਾਇਕ ਗੁਰਦੇਵ ਸਿੰਘ ਦੇਮਾਨ ਬਲੋਕ ਪਟਿਆਲਾ ਗੇਟ ਨਾਭਾ ਵਿਖੇ ਕੀਤਾ ਗਿਆ ਅੱਜ ਨਾਭਾ ਸ਼ਹਿਰ ਦੇ ਵਿੱਚ ਬੜੀ ਦੇਰ ਤੋਂ ਮੰਗ ਸੀ ਕਿਉਂਕਿ ਚੋਰੀਆਂ ਬਹੁਤ ਹੁੰਦੀਆਂ ਨੇ ਗੱਡੀਆਂ ਚੋਰੀਆਂ ਮੋਟਰਸਾਈਕਲ ਜਾਂ ਕੋ ਹੋਰ ਵਾਰਦਾਤ ਹੁੰਦੀ ਆ ਵੀ ਕੈਮਰੇ ਜਿਹੜੇ ਲੱਗਣੇ ਚਾਹੀਦੇ ਆ ਤੇ ਅੱਜ ਅਸੀਂ ਜਸਦੀਪ ਸਿੰਘ ਖੰਨਾ ਜਿਹੜੇ ਸਾਡੇ ਐਕਟਿਵ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ ਤੇ ਅਸੀਂ ਸਾਰੀ ਮੀਟਿੰਗ ਕਰਕੇ ਇਹਦਾ ਪ੍ਰੋਪਰ ਏਜੰਡਾ ਤਿਆਰ ਕੀਤਾ ਇਹਦਾ ਅਸੀਂ ਅੱਜ ਤੋਂ ਬਾਅਦ ਸ਼ੁਰੂ ਕਰ ਰਹੇ ਹਾਂ ਜੀ ਕੈਮਰਿਆਂ ਦਾ ਕੰਮ ਜਿਹਦੇ ਵਿੱਚ ਪਟਿਆਲਾ ਗੇਟ ਰੋਟੀ ਪੁਲ ਰਾਜਾ ਸੁਆਮੀ ਸਤਸੰਗ ਭਵਨ ਚੌਕ ਬੀਪੀਐਸ ਚੌਕ ਮੈਸ ਗੇਟ ਨੀਅਰ ਜੇਲ ਰੈਸਟ ਹਾਊਸ ਚੌਕ ਬੋੜਾ ਗੇਟ ਦਲੱਦੀ ਗੇਟ ਮਿਲਟਰੀ ਚੌਕ ਗ੍ਰਿਡ ਚੌਕ ਲਾਹੌਰਾ ਗੇਟ ਔਰ ਮਹਸ ਗੇਟ ਜਿਹੜਾ ਜੀ ਅਮ ਉਹ ਤੋਂ ਬਾਅਦ ਆ ਜੀ ਦੇਵੀ ਮੰਦਿਰ ਚੌਕ ਤੇ ਵਾਲਮਿਕ ਜਿਹੜਾ ਜੀ ਮੋੜ ਟਿੱਕ ਪਿੱਖੀ ਮੋੜ ਜੀ ਤੇ ਅਰੋੜਾ ਸਵੀਟਸ ਇੱਥੇ ਇਹ ਜਿਹੜੇ ਕੈਮਰੇ ਸਾਰੇ ਇੱਥੇ ਪ੍ਰੋਪਰ ਲੈਸ ਹੋਣਗੇ ਪੁਰਾਣਾ ਪਾ ਜਿੱਡਾ ਕੈਮਰੇ ਦੀ ਮੀਟਰਿੰਗ ਦੇ ਪਿੱਛੇ ਹੋਊਗਾ ਇਹ 49 ਕੈਮਰੇ ਨੇ ਜੀ ਜਿਹੜੇ ਇੱਥੇ ਲੱਗਣਗੇ ਔਰ ਸੱਤ ਕੈਮਰੇ ਜਿਹੜੇ ਆ ਉਹ ਬਹੁਤ ਲੇਟੈਸਟ ਤਕਨੀਕ ਦੇ ਨੇ ਜਿਹੜੇ ਮੇਨ ਜਿਹੜੀਆਂ ਇੰਟਰੈਸ ਨੇ ਜਾਂ ਜਿਹੜੀਆਂ ਲਖਾਈ ਵੇ ਆਪਣੇ ਕੋਲ ਦੀ ਲੰਘਦਾ ਮੇਨ ਸੜਕਾ ਉੱਥੇ ਲੱਗਣਗੇ ਉਹ ਸੱਤ ਕੈਮਰੇ ਦਾ ਕੰਮ ਕੀ ਹੈ ਮਨ ਲਓ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਗਿਆ ਕਿਸੇ ਦੀ ਗੱਡੀ ਚੋਰੀ ਹੋ ਗਈ ਕਿਸੇ ਦੀ ਟਰੱਕ ਚੋਰੀ ਹੋ ਗਿਆ ਕੁਝ ਵੀ ਹੋ ਗਿਆ ਉਹ ਪੁਰਸ ਕੋਲੇ ਔਨ ਰਿਕਾਰਡ ਹੈ ਜੀ ਉਹ ਕਿਸੇ ਵੀ ਸਟੇਟ ਦਾ ਹੋਵੇ ਪੰਜਾਬ ਦਾ ਹੋਵੇ ਜਾਂ ਕਿਸੇ ਹੋਰ ਦਾ ਔਨ ਰਿਕਾਰਡ ਹੈ ਜਦੋਂ ਗੱਡੀ ਉਥੋਂ ਕਰਾਸ ਕਰੂਗੀ ਤਾਂ ਕੈਮਰੇ ਨੇ ਆਪਣੇ ਆਪ ਉਹਦੀ ਫੋਟੋ ਖਿੱਚ ਕੇ ਉਹਦੀ ਇੱਕ ਸ਼ੀਟ ਬਣਾ ਕੇ ਜਿਹੜੀ ਹੈ ਉਹ ਸਾਡੀ ਕਤਵਾਲੀ ਨਾਬਾ ਇਥੇ ਮੋਨਿਟਰਿੰਗ ਉਹਦੀ ਕੈਮਰੇ ਸਾਰਿਆਂ ਦੀ ਇੱਕ ਕਤਵਾਲੀ ਨਾਬਾਤ ਹੋਊਗੀ ਤਾਂ ਉਹਨਾਂ ਕੋਲ ਲਿਸਟ ਆਈ ਜਾਣੀ ਕਿ ਫਲਾਣੀ ਗੱਡੀ ਇਥੋਂ ਕਰਾਸ ਕੀਤੀ ਹੈ ਜਿਹੜੀ ਚੋਰੀ ਦੀ ਉਹਨਾਂ ਕੋਲ ਲਿਸਟ ਦੇ ਵਿੱਚ ਹੈ ਤਾਂ ਫਿਰ ਉਸ ਤੋਂ ਬਾਅਦ ਉਹ ਗੱਡੀ ਨੂੰ ਆਪਣਾ ਟ੍ਰੇਸ ਕੀਤਾ ਜਾ ਸਕਦਾ ਜੀ ਪਰ ਇੱਕ ਮਹੀਨੇ ਦਾ ਟਾਈਮ ਹੈ ਜੀ ਤਕਰੀਬਨ 50 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਕੈਮਰੇ ਜਿਹੜੇ ਆ ਨਾਪਾ ਸ਼ਹਿਰ ਦੇ ਵਿੱਚ ਲੱਗਣ ਜਾ ਰਹੇ ਆ ਜਿਹਦਾ ਬਹੁਤ ਵੱਡਾ ਫਾਇਦਾ ਜਿਹੜਾ ਨਾਪਾ ਸ਼ਹਿਰ ਦੇ ਨਿਵਾਸੀਆਂ ਨੂੰ ਹੋਏਗਾ ਲੱਗ ਰਹੇ ਨੇ ਜੀ ਪੰਜਾਬ ਸੀ ਸਰ ਵੱਲੋਂ ਨੇ ਨਗਰ ਕੌਂਸਲ ਨਾਪਾ ਵੱਲੋਂ ਇਹ ਨਗਰ ਕੌਂਸਲ ਨਾਪਾ ਵੱਲੋਂ ਦੇਮਾਨ ਜੀ ਦੀ ਰੈਨਵਾਈ 8 ਕੈਮਰੇ ਲੱਗ ਰਹੇ ਨੇ ਜੀ ਇਹ ਮਤਲਬ ਜੋ ਵੀ ਵਾਰਦਾਤਾਂ ਹੋ ਰਹੀਆਂ ਸੀ ਸ਼ਹਿਰ 'ਚ ਉਹਦੇ ਮੱਦੇਨਜ਼ਰ ਇਹ ਕੈਮਰੇ ਲਗਾਏ ਗਏ ਨੇ 49 ਕੈਮਰੇ ਤਾਂ ਦੂਸਰੇ ਨੇ ਤੇ 7 ਕੈਮਰੇ ਐਸੇ ਨੇ ਕਿ ਜਿਹੜੇ ਮਤਲਬ ਬਹੁਤ ਹਾਈ ਟੈਕਨੋਲੋਜੀ ਦੇ ਨੇ ਕਿੰਨਾ ਪੈਸਾ ਕਰਦਾ ਹੋਏ ਇਹਦਾ ਨੀਅਰ ਅਬਾਊਟ 50 ਲੱਖ ਦੇ ਕਰੀਬ ਹੈ ਜੀ ਜੋ ਐਸਟੀਮੇਟ ਹੈ ਕੰਟਰੋਲ ਕਿੱਥੇ ਰਹੂਗਾ ਕੰਟਰੋਲ ਇਹ ਇੱਕ ਟਵਾਲੀ ਨਾਬਾ ਦੇ ਵਿੱਚ ਰਹੂਗਾ ਜੀ ਸਾਰਾ ਬੜੀ ਐਲ ਸੀ ਡੀ ਲੱਗੂਗੀ ਤਿਆਰ ਹੋ ਕੇ ਚੱਲ ਫੜ ਮੇਰੀ ਇਹ 20 ਡੇਸ ਦੇ ਅੰਦਰ ਅੰਦਰ ਸਭ ਕੁਝ ਕੰਪਲੀਟ ਹੋ ਜੂਗਾ ਕੈਮਰਿਆਂ ਦਾ ਜੋ ਵੀ ਹੈ ਅੱਜ ਸਟਾਰਟ ਹੋ ਗਿਆ ਤਾਂ ਕੰਮ ਇਹ ਆਪਰਾਲਾ ਜਿਹੜਾ ਹੈਗਾ ਹੈਗਾ ਜਿਹੜਾ ਨਾਬੇ ਦੇ ਵਿੱਚ ਜਿਹੜਾ ਕਾਮਰੇ ਕੈਮਰੇ ਇੰਸਟਾਲ ਹੋ ਰਹੇ ਨੇ ਇਹਦਾ ਜਿਹੜਾ ਹੈਗਾ ਪ੍ਰੋਪਰ ਕੰਟਰੋਲ ਰੂਮ ਜਿਹੜਾ ਹੈਗਾ ਜੀ ਉਹ ਕਤਵਾਲੀ ਥਾਣੇ ਦੇ ਵਿੱਚ ਜਿਹੜਾ ਹੈਗਾ ਕੰਟਰੋਲ ਰੂਮ ਬਣਾਇਆ ਜਾ ਰਿਹਾ ਤੇ ਤਕਰੀਬਨ ਇਹ 56 ਤੋਂ 60 ਕੈਮਰੇ ਜਿਹੜੇ ਨੇ ਇੰਸਟਾਲ ਹੋ ਰਹੇ ਨੇ 14 ਪੁਆਇੰਟ ਬਣਾਏ ਜਾਣਗੇ ਮੇਜਰ ਪੁਆਇੰਟਸ ਬਣਾਏ ਗਏ ਨੇ ਸਾਡੀ ਮੀਟਿੰਗ ਕਰਨ ਤੋਂ ਬਾਅਦ ਵੀ ਜਿਹੜੇ ਕਿਹੜੇ ਕਿਹੜੇ ਪੁਆਇੰਟਸ ਦੇ ਉੱਤੇ ਜਿਹੜੀ ਹੈਗੇ ਆ ਜਿਹੜਾ ਪੁਆਇੰਟਸ ਬਣ ਕੇ ਕੈਮਰੇ ਲੱਗਣ ਜਿੱਥੇ ਔਰ ਬਹੁਤ ਵਧੀਆ ਬਰਾਲਾ ਹੈ ਔਰ ਇਹਦੇ ਚ ਜਿਹੜਾ ਕ੍ਰਾਈਮ ਰੇਸ਼ਿਓ ਆ ਜਿਹੜੀ ਹੈਗੀ ਆ ਜਿਹੜਾ ਬਾਰੋਂ ਗੱਡੀਆਂ ਆ ਰਹੀਆਂ ਨੇ ਜਾਂ ਕੋਈ ਗੱਡੀਆਂ ਇੱਥੇ ਨਾਲ ਫੋਰੀ ਆ ਕੋਈ ਚੋਰੀ ਹੋ ਰਿਹਾ ਜਾਂ ਕੋਈ ਕੋਈ ਵਾਰਦਾਤ ਕਰਕੇ ਕੋਈ ਇੱਧਰੋਂ ਆਂਦਾ ਆਪਾਂ ਨੂੰ ਇਹ ਗੱਲ ਤੇ ਇਹ ਜਿਹੜਾ ਹੈਗਾ ਕੈਮਰੇ ਦਾ ਬਹੁਤ ਫਾਇਦਾ ਆਊਗਾ ਡਿਟੈਕਟ ਹੋ ਜਾਣਗੇ ਇਹ ਸਭ ਦੂਰ ਦਾ ਆਪਾਂ ਜਿਆਦਾ ਦੇਖਣ ਨੂੰ ਨਹੀਂ ਕਹਿ ਨਹੀਂ ਉੱਥੋਂ ਦੇ ਮੁੰਡੇ ਨਾਤੇ ਸਾਈਡ ਕਰਕੇ ਭੱਜਦੇ ਨੇ ਤੇ ਉਹ ਵੀ ਜਿਆਦਾ ਟ੍ਰੇਸ ਹੋਣਗੇ ਜਾਂ ਬਿਲਕੁਲ ਬਿਲਕੁਲ ਜਿਹੜੇ ਆਊਟਸਕੱਟ ਤੇ ਸਾਰੇ ਕੈਮਰੇ ਲੱਗ ਰਹੇ ਨੇ ਮੇਜਰ ਪੁਆਇੰਟਸ ਤੇ ਕੈਮਰੇ ਲੱਗ ਰਹੇ ਨੇ ਜਿਹੜੇ ਕੈਮਰੇ ਤੋਂ ਉਹਨਾਂ ਦਾ ਆਊਟਫਿਲ ਸਲ ਜੋ ਰਿਕਾਰਡ ਹੈ ਸਾਰਾ ਸਾਡੇ ਕੋਲ ਐਕਸੈਸ ਹੋਊਗਾ ਜੀ ਜਿਹੜੇ ਬੜੀ ਐਡਵਾਂਸਡ ਕੈਮਰਾਜ਼ ਨੇ ਤੇ ਜਿਹੜੇ ਨਾਈਟ ਵਿਜ਼ਨ ਕੈਮਰਾਜ਼ ਨੇ ਬਹੁਤ ਵਧੀਆ ਕੁਆਲਿਟੀ ਦੇ ਕੈਮਰਾਜ਼ ਨੇ ਔਰ ਇੱਕੇ ਮਿਸਟਰ ਪੱਠਲ ਨੇ ਜਿਹੜੇ ਕੋਆਰਡੀਨੇਟ ਕਰਕੇ ਲਾ ਰਹੇ ਔਰ ਬਹੁਤ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਇਸ ਦੇ ਵਿੱਚ ਔਰ ਜਿਹੜਾ ਬਜਟ ਹੈਗਾ ਦੇਖੋ 50 ਲੱਖ ਦਾ ਇਹ ਬਜਟ ਜਿਹੜਾ ਹੈਗਾ ਸਰਕਾਰ ਨੇ ਸਾਨੂੰ ਇਹ ਇਹ ਜਿਹੜਾ ਸਾਨੂੰ ਦਾ ਬੈਨੀਫਿਟ ਹੋਊਗਾ ਨਗਰ ਕੌਂਸਲ ਨਾਭਾ ਵੱਲੋਂ ਸਰਦਾਰ ਦੇਵਮਾਨ ਜੀ ਐਮਐਲਏ ਸਾਹਿਬ ਦੀ ਦੇ ਨਾਲ ਅੱਜ ਕੰਮ ਸ਼ੁਰੂ ਹੋ ਰਿਹਾ 50 ਲੱਖ ਦੀ ਲਾਗਤ ਨਾਲ ਕੈਮਰੇ ਇੱਥੇ ਅਸੀਂ ਅੱਜ ਪਹਿਲਾ ਕੋ ਲਾ ਰਹੇ ਆ ਵਾਇਰਲੈਸ ਸਿਸਟਮ ਕੈਮਰੇ ਨੇ 1 ਮਹੀਨੇ ਚ ਲੱਗ ਕੇ ਇਹਦਾ ਕੰਟਰੋਲ ਕਤਵਾਲੀ ਨਾਭਾ ਜੀਮਾ ਸਾਹਿਬ ਕੋਲ ਹੋਊਗਾ ਇਹ ਕੈਮਰੇ ਦਾ ਇੰਨਾ ਫਾਇਦਾ ਵੀ ਮਨ ਨੂੰ ਕੋਈ ਨਸ਼ਈ ਨਾਵੇ ਨਸ਼ਾ ਕਰਕੇ ਕੋਈ ਵਾਰਦਾਤ ਕਰਦਾ ਕੋਈ ਚੋਰੀ ਚ ਹੋਰ ਕਰਦਾ ਤਾਂ ਉਹਦਾ ਰਿਜ਼ਲਟ ਨਾਲ ਦੀ ਨਾਲ ਫੁਲ ਸਟ੍ਰੈਸ ਕਰਕੇ ਮਿਲ ਜੂ ਇਹਦੇ ਕਰਕੇ ਅਸੀਂ ਜਿਹੜਾ ਹੈਗਾ ਸਾਰਾ ਹਿੰਮਤ ਨਾਲ ਸ਼ੁਰੂ ਕੀਤਾ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਤੇ ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ ਹਨ ਵਿਲਤ ਉਹਨਾਂ ਦੇ ਕੋਈ ਖੰਭ ਹੋਊਗੀ ਹੋਊਗੀ ਸਰ ਜਦੋਂ ਇਹ ਕੈਮਰੇ ਲੱਗ ਕੇ ਇਹ ਕੈਮਰੇ ਨਾਲ ਕੋਈ ਬੰਦਾ ਵਾਰਦਾਤ ਕਰਦਾ ਉਹਨੇ ਨਾਲ ਦੀ ਨਾਲ ਪੁਲਿਸ ਕੰਟਰੋਲ ਰੂਮਸ ਪਹੁੰਚੂਗਾ ਉਹਨਾਂ ਨੇ ਇਮੀਡੀਏਟ ਟ੍ਰੇਸ ਕਰ ਲੈਣਾ ਬੰਦੇ ਦਾ ਫੇਸ ਸਕੈਨ ਹੋਊਗਾ ਬੰਦੇ ਦੀ ਗੱਡੀ ਨੰਬਰ ਪਤਾ ਲੱਗ ਜੂਗੀ ਜਿਸ ਨਾਲ ਨਾਲ ਦੀ ਨਾਲ ਪੁਲਿਸ ਮਹਿਕਮਾ ਸੀਮਾ ਸਾਹਿਬ ਸਾਡੇ ਟ੍ਰੇਸ ਕਰ ਲੈਣਗੇ ਹੋਰ ਕਿਹੜਾ ਕਿਹੜਾ ਕੰਮ ਹੈ ਨਗਰ ਕੌਂਸਲ ਨਾਲ ਨਾ ਕਰ ਨਗਰ ਕੌਂਸਲ ਵੱਲੋਂ ਇੱਕ ਵਾਇ ਸ਼ੁਰੂ ਹੋ ਰਿਹਾ ਸੋਮਵਾਰ ਤੋਂ ਤੁਹਾਡੇ ਸਾਡੇ ਨਗਰ ਕੌਂਸਲ ਨਾਲ ਬਹੁਤ ਵੱਡਾ ਅਗੇ ਬਣਾ ਰਹੇ ਆ ਅਸੀਂ ਸ਼ੈੱਡ ਉਸ ਤੋਂ ਬਾਅਦ ਅਸੀਂ ਰੋਟੀ ਦੇ ਪਾਤ ਗੁਰਦਰਸ਼ਨ ਜੀ ਦੇ ਅਫਸਰ ਗੁਰਦਰਸ਼ਨ ਸਿੰਘ ਦੇ ਪੁੱਤ ਕੋਲ ਅਸੀਂ ਨੈਸ਼ਨਲ ਫਲੈਗ ਲਾਈਨ ਜਾ ਰਹੇ ਆ ਤੇ ਸਾਰਾ ਤਕਰੀਬਨ 60 ਫੁੱਟ ਉੱਚੀ ਹੈ 10 ਲੱਖ ਦੀ ਰੇਂਜ ਵਿੱਚ ਇਹ ਫਲੈਗ ਸ਼ੁਰੂ ਕਰ ਰਹੇ ਆ ਨੈਸ਼ਨਲ ਫਲੈਗ ਹੈ ਜਿਹੜਾ ਕੋਈ ਨਾਪੇ ਚ ਬੰਦਾ ਨੰਗੂ ਜੇ ਐਂਟਰ ਕਰੂਗਾ ਬਾਹਰਲਾ ਬੰਦਾ ਉਹ ਆ ਕੇ ਨਾਪੇ ਦੀ ਜਿਹੜੀ ਮੁੱਖ ਨਿਸ਼ਾਨੀ ਸ਼ਾਨ ਦੇਖੂਗਾ ਉਸ ਤੋਂ ਬਾਅਦ ਅਸੀਂ ਬੜੀ ਜਲਦੀ ਜਿੱਥੇ ਗੁਰਤੇਗ ਮਹਾਦਰਜੀ ਦੀ ਚਰਨ ਛੋਹ ਹੈ ਉਹ ਗੇਟ ਸ਼ੁਰੂ ਕਰਨ ਜਾ ਰਹੇ ਆ ਜਿਹੜਾ ਕਿ 350 ਸਾਲਾ ਗੁਰੂ ਜੀ ਨੂੰ ਕੇਕ ਬਹਾਦਰ ਜੀ ਨੂੰ ਅਸੀਂ ਸਮਰਪਿਤ ਕਰ ਰਹੇ ਆ ਉਹ ਵੀ ਬੜੀ ਜਲਦੀ ਅਸੀਂ ਸ਼ੁਰੂ ਕਰ ਰਹੇ ਆ ਉਹਦਾ ਕਿੰਨੇ ਦਾ ਖਰਚ ਹੋਣ ਜਾ ਰਹੇ ਨੇ ਜੀ ਗੇਟ ਦਾ ਉਹਦਾ ਗੇਟ ਦਾ ਜੀ ਐਸਟੀਮੇਟ ਸਾਰਾ ਅਸੀਂ ਗਵਰਨਮੈਂਟ ਤੋਂ ਪਾਸ ਕਰਾਉਣ ਲਈ ਆਜਨਾ ਅੱਜਕੱਲ ਸਾਡਾ ਸਾਰਾ ਕੁਝ ਪਾਸ ਕਰਤਾ ਸਾਡੇ ਸਤਕਾਰਯੋਗ ਐਮਸੀ ਭਰਾ ਨੇ ਸਾਰੇ ਮੇਰੇ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਚੱਲ ਰਹੇ ਨੇ ਉਹਨਾਂ ਨੂੰ ਵੀ ਹੈ ਸ਼ੌਂਕ ਕੰਮ ਕਰਨ ਦਾ ਉਹ ਵੀ ਕਹਿ ਰਹੇ ਨੇ ਵੀ ਤੇ ਚੀਜ਼ ਦਿਖਾਓ ਕੰਮ ਕਰੋ ਸਹਿਰ